Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਰੱਬ ਨੂੰ ਮਿਲਣ ਦੀ ਕਰਦਾ ਏਂ, ਗੱਲ ਰੱਬ ਨੂੰ ਮਿਲਣ ਦੀ ਕਰਦਾ ਏਂ, ਇਕੱਲਾ ਪਾਠ ਕੀਤਿਆਂ ਕਿੱਥੇ ਸਰਦਾ, ਇਸ਼ਕ ਉਹਦੇ ਨਾਲ ਕਰਨਾ ਪੈਂਦਾ। ਇਕੱਲਾ ਪਾਠ ਕੀਤਿਆਂ ਕਿੱਥੇ ਸਰਦਾ, ਇਸ਼ਕ ਉਹਦੇ ਨਾਲ ਕਰਨਾ ਪੈਂਦਾ। ਇਕੱਲਾ ਆਸ਼ਕ ਏ ਉਹ, ਇਕੱਲਾ ਆਸ਼ਕ ਏ ਉਹ, ਮਸ਼ੂਕ ਉਹਦੇ ਲਈ ਬਣਨਾ ਪੈਂਦਾ। ਇਕੱਲਾ ਸਿਜਦੇ ਕੀਤਿਆਂ ਕਿੱਥੇ ਸਰਦਾ, ਇਕੱਲਾ ਸਿਜਦੇ ਕੀਤਿਆਂ ਕਿੱਥੇ ਸਰਦਾ, ਇਸ਼ਕ ਉਹਦੇ ਨਾਲ ਕਰਨਾ ਪੈਂਦਾ। ਬੰਦ ਬੰਦ ਕਟਵਾਵੇ, ਬੰਦ ਬੰਦ ਕਟਵਾਵੇ ਉਹ, ਖੱਲਾਂ ਲਹਾਵੇ ਉਹ, ਚਰਖੜੀਆਂ ਤੇ ਵੀ ਚੜ੍ਹਨਾ ਪੈਂਦਾ। ਬੰਦ ਬੰਦ ਕਟਵਾਵੇ, ਖੱਲਾਂ ਲਹਾਵੇ ਉਹ, ਤੇ ਚਰਖੜੀਆਂ ਤੇ ਵੀ ਚੜ੍ਹਨਾ ਪੈਂਦਾ। ਇਕੱਲਾ ਪਾਠ ਕੀਤਿਆਂ ਕਿੱਥੇ ਸਰਦਾ, ਇਸ਼ਕ ਉਹਦੇ ਨਾਲ ਕਰਨਾ ਪੈਂਦਾ। ਇਕੱਲਾ ਆਸ਼ਕ ਏ ਉਹ, ਮਸ਼ੂਕ ਉਹਦੇ ਲਈ ਬਣਨਾ ਪੈਂਦਾ। ਇੱਕ ਝਲਕ ਲਈ ਰਾਤਾਂ ਜਗਾਵੇ, ਇੱਕ ਝਲਕ ਲਈ ਰਾਤਾਂ ਜਗਾਵੇ ਉਹ, ਤੇ ਦਿਨੇ ਤੜਪਾਵੇ ਉਹ। ਹਰ ਦਮ ਦਮ ਉਹਦੇ ਲਈ ਭਰਨਾ ਪੈਂਦਾ, ਹਰ ਦਮ ਦਮ ਉਹਦੀ ਯਾਦ ਵਿੱਚ ਭਰਨਾ ਪੈਂਦਾ। ਇਕੱਲਾ ਪਾਠ ਕੀਤਿਆਂ ਕਿੱਥੇ ਸਰਦਾ, ਇਸ਼ਕ ਉਹਦੇ ਨਾਲ ਕਰਨਾ ਪੈਂਦਾ। ਚਰਖੜੀਆਂ ਤੇ ਚੜ੍ਹਨਾ ਪੈਂਦਾ। ਇਕੱਲਾ ਸਿਜਦੇ ਕੀਤਿਆਂ ਕਿੱਥੇ ਮੰਨਦਾ, ਇਸ਼ਕ ਉਹਦੇ ਨਾਲ ਕਰਨਾ ਹੀ ਪੈਂਦਾ।